POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਜਦੋਂ ਹੀ ਰਾਸ਼ਟਰਪਤੀ ਦਾ ਅਹੁਦਾ ਸੰਭਾਲਿਆ ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਉਹਨਾਂ ਲੋਕਾਂ ਦਾ ਜ਼ਿਕਰ ਕੀਤਾ ਜੋ ਗਲਤ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਨੇ, ਜਿਨ੍ਹਾਂ ਦੇ ਕੋਲ ਕਿਸੇ ਵੀ ਤਰ੍ਹਾਂ ਦਾ ਕੋਈ ਕਾਗਜ਼ ਨਹੀਂ ਹੈ, ਕੋਈ ਪਾਸਪੋਰਟ ਨਹੀਂ ਹੈ, ਔਰ ਜ਼ਿਆਦਾ ਕਰਕੇ ਉਹਨਾਂ ਦੇ ਵਿੱਚ ਭਾਰਤੀ ਜਿਹੜੇ ਆ ਉਹ ਨਜ਼ਰ ਆ ਰਹੇ ਨੇ। ਔਰ ਉਸ ਬਿਆਨ ਨੂੰ ਲੈ ਕੇ ਕਿਤੇ ਨਾ ਕਿਤੇ ਹਰ ਇੱਕ ਦੇ ਚਿਹਰੇ ਉੱਪਰ ਨਿਰਾਸ਼ਾ ਸੀ ਕਿ ਹੁਣ ਕੀ ਬਣੇਗਾ, ਕਿਉਂਕਿ ਬਹੁਤ ਸਾਰੇ ਨੌਜਵਾਨ ਜਿਹੜੇ ਡੌਂਕੀਆਂ ਰਾਹੀਂ ਅਮਰੀਕਾ ਦੀ ਧਰਤੀ ਤੇ ਪਹੁੰਚੇ ਨੇ। ਅੱਜ ਦੱਸਿਆ ਜਾ ਰਿਹਾ ਕਿ ਯੂ ਐਸ ਏ ਵੱਲੋਂ ਡਿਪੋਰਟ ਕੀਤੇ ਗਏ ਦੋ ਸੌ ਪੰਜ ਭਾਰਤੀ ਪਹੁੰਚ ਰਹੇ ਨੇ ਅੰਮ੍ਰਿਤਸਰ ਏਅਰਪੋਰਟ ਦੇ ਉੱਪਰ। ਲੋਕਾਂ ਦਾ ਜਿਹੜਾ ਇਕੱਠ ਉਹ ਕਾਫੀ ਨਜ਼ਰ ਆ ਰਿਹਾ ਹੈ ਔਰ ਲੋਕ ਆਪਣਿਆਂ ਦਾ ਕਰ ਰਹੇ ਨੇ ਇੰਤਜ਼ਾਰ। ਦੱਸਿਆ ਤਾਂ ਇਹੀ ਜਾ ਰਿਹਾ ਹੈ। ਹੁਣ ਅਸਲ ਵਿੱਚ ਕੀ ਹੈ ਕਿ ਜਿਸ ਜਹਾਜ਼ ਰਾਹੀਂ ਉਹ ਪੰਜਾਬ ਪਹੁੰਚ ਰਹੇ ਨੇ ਉਹ ਹੈ ਮਿਲਟਰੀ ਦਾ ਸੀ ਸੱਤਰ ਜਹਾਜ਼, ਸੀ ਸਤਾਰਾਂ ਜਹਾਜ਼, ਸੀ ਸਤਾਰਾਂ, ਉਹਦੇ ਵਿੱਚ ਜਿਹੜੇ ਹੈ ਉਹ ਭਾਰਤੀ ਦੋ ਸੌ ਪੰਜ ਜਿਹੜੇ ਹੈ ਉਹ ਆ ਰਹੇ ਨੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਦੋਸਤੋ ਕਿ ਇਸ ਸਮੇਂ ਏਅਰਪੋਰਟ ਦੇ ਉੱਪਰ ਉਹਨਾਂ ਨੂੰ ਲੈਣ ਵਾਸਤੇ ਉਹਨਾਂ ਦੇ ਚਾਹਣ ਵਾਲੇ ਰਿਸ਼ਤੇਦਾਰ, ਨੀਅਰ ਡੀਅਰ ਜਿਹੜੇ ਨੇ ਉਹ ਬਕਾਇਦਾ ਤੌਰ ਤੇ ਉੱਥੇ ਜਿਹੜੇ ਆ ਉਹ ਪਹੁੰਚੇ ਹੋਏ ਨੇ। ਮੌਕੇ ਦੀਆਂ ਤਸਵੀਰਾਂ ਤਾਂ ਇਹੀ ਬਿਆਨ ਕਰਦੀਆਂ ਨੇ ਕਿ ਹਰ ਇੱਕ ਦੇ ਚਿਹਰੇ ਦੇ ਵਿੱਚ ਇੱਕ ਉਦਾਸੀ ਜਿਹੀ ਵੀ ਹੈ, ਇੱਕ ਭੈ ਜਿਹਾ ਵੀ ਹੈ, ਲੇਕਿਨ ਕੁਛ ਇੱਕ ਲੋਕਾਂ ਦੇ ਚਿਹਰੇ ਤੇ ਖੁਸ਼ੀ ਵੀ ਹੈ ਕਿ ਚਲੋ ਸਾਡੇ ਸਾਡੇ ਕੋਲ ਤਾਂ ਆ ਗਏ, ਕਿਤੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਸਜ਼ਾ ਨਹੀਂ ਦਿੱਤੀ ਗਈ। ਫਿਜ਼ੀਕਲੀ ਕਈ ਵਾਰੀ ਇਹ ਹੁੰਦਾ ਕਿ ਗਲਤ ਤਰੀਕੇ ਦੇ ਨਾਲ ਜੋ ਲੋਕ ਕਿਸੇ ਵੀ ਦੇਸ਼ ਵਿੱਚ ਐਂਟਰ ਕਰਦੇ ਨੇ ਤਾਂ ਉਹਨਾਂ ਨੂੰ ਉਮਰ ਕੈਦ ਜਿਹੜੀ ਹੈ ਸੁਣਾਈ ਜਾਂਦੀ ਹੈ, ਤਰ੍ਹਾਂ ਤਰ੍ਹਾਂ ਦੇ ਤਸ਼ੱਦਦ ਕੀਤੇ ਜਾਂਦੇ ਹੈ। ਕਮ ਸੇ ਕਮ ਇਹ ਜਿਹੜੀ ਗੱਲਬਾਤ ਹੈ ਇਸ ਤੋਂ ਤਾਂ ਲੋਕ ਜਿਹੜੇ ਖੁਸ਼ ਨੇ ਕਿ ਸਾਡੇ ਸਾਡੇ ਕੋਲ ਆ ਗਏ ਆ, ਅਸੀਂ ਇੱਥੇ ਬੈਠ ਕੇ ਕੰਮ ਕਾਰ ਕਰਕੇ ਆਪਣੀ ਜ਼ਿੰਦਗੀ ਨੂੰ ਅੱਗੇ ਚਲਾਵਾਂਗੇ। ਸੋ ਡੋਨਲਡ ਟਰੰਪ ਜੋ ਹੈ ਉਹ ਕਾਫੀ ਸਖਤ ਸਖਤ ਜਿਹੜਾ ਹੈ ਇਹ ਨਜ਼ਰ ਆ ਰਹੇ ਨੇ ਔਰ ਸਖਤੀ ਵੀ ਇਸਤੇਮਾਲ ਕਰ ਰਹੇ ਨੇ ਕਿ ਮੈਂ ਆਪਣੇ ਦੇਸ਼ ਦੇ ਵਿੱਚ ਕਿਸੇ ਵੀ ਜੋ ਵੀ ਸ਼ਖਸ ਗੈਰ ਕਾਨੂੰਨੀ ਤਰੀਕੇ ਨਾਲ ਪਹੁੰਚਿਆ ਉਸ ਨੂੰ ਮੈਂ ਆਪਣੇ ਦੇਸ਼ ਦੇ ਵਿੱਚ ਪਨਾਹ ਨਹੀਂ ਦੇਵਾਂਗਾ। ਹਾਲਾਂਕਿ ਦੂਸਰੇ ਪਾਸੇ ਜੇ ਗੱਲ ਕਰੀਏ ਤੇ ਡੋਨਲਡ ਟਰੰਪ ਨੇ ਜਿਹੜੀਆਂ ਕੁਝ ਕਾਰਾਂ ਨੇ ਉਧਰ ਇੰਨੀਆਂ ਮਹਿੰਗੀਆਂ ਹੋ ਚੁੱਕੀਆਂ ਨੇ ਕਿ ਆਮ ਬੰਦਾ ਵੀ ਉਹਨਾਂ ਕਾਰਾਂ ਤੱਕ ਪਹੁੰਚ ਨਹੀਂ ਕਰ ਸਕਦਾ, ਉਹਨਾਂ ਕਾਰਾਂ ਨੂੰ ਖਰੀਦ ਨਹੀਂ ਸਕਦਾ। ਲੇਕਿਨ ਹੋਰ ਵੀ ਤਾਂ ਕਈ ਤਰ੍ਹਾਂ ਦੇ ਕਾਨੂੰਨ ਹੈ ਜਿਸ ਤੋਂ ਆਮ ਜਨਤਾ ਜਿਹੜੀ ਹੈ ਉਹ ਕਾਫੀ ਪਰੇਸ਼ਾਨ ਹੈ। ਲੇਕਿਨ ਸਭ ਤੋਂ ਵੱਡਾ ਜਿਹੜਾ ਝਟਕਾ ਹੈ ਉਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਜੋ ਲੋਕ ਮਤਲਬ ਕਹਿ ਸਕਦੇ ਆ ਕਿ ਮੈਕਸੀਕੋ ਦੀ ਦੀਵਾਰ ਪਾਰ ਕਰਕੇ ਪਨਾਮਾ ਦੇ ਜੰਗਲਾਂ ਦੇ ਵਿੱਚੋਂ ਹੁੰਦੇ ਹੋਏ, ਤੁਸੀਂ ਦੱਸੋ ਕਿ ਚਾਲੀ ਤੋਂ ਪੰਤਾਲੀ ਲੱਖ ਰੁਪਈਆ ਲਾ ਕੇ ਜਿਹੜੇ ਲੋਕ ਗਲਤ ਤਰੀਕੇ ਦੇ ਨਾਲ ਗਲਤ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਏ ਨੇ, ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹ ਲੋਕ ਜਿਹੜੇ ਹੈ ਉਹ ਹੁਣ ਉੱਥੋਂ ਟਰੇਸ ਕੀਤੇ ਜਾ ਰਹੇ ਨੇ ਔਰ ਜਿਨ੍ਹਾਂ ਦੇ ਵਿੱਚੋਂ ਦੋ ਸੌ ਪੰਜ ਭਾਰਤੀ ਜਿਹੜੇ ਹੈ ਉਹ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚ ਰਹੇ ਨੇ। ਇਹ ਆਪਣੇ ਆਪ ਵਿੱਚ ਇੱਕ ਬਹੁਤ ਵੱਡੀ ਗੱਲ ਹੈ ਕਿ ਡੋਨਲਡ ਟਰੰਪ ਆਉਂਦੇ ਹੀ ਐਕਸ਼ਨ ਦੇ ਵਿੱਚ ਨਜ਼ਰ ਆਏ ਆ। ਹਾਲਾਂਕਿ ਇਹ ਉਮੀਦ ਜਤਾਈ ਜਾ ਰਹੀ ਸੀ ਕਿ ਕੁਛ ਨਾ ਕੁਛ ਇਧਰੋਂ ਭਾਰਤ ਵੱਲੋਂ ਭਾਰਤ ਦੇ ਪ੍ਰਧਾਨ ਮੰਤਰੀ ਜਾ ਕੇ ਗੱਲਬਾਤ ਕਰਨਗੇ, ਲੇਕਿਨ ਉਹਨਾਂ ਦੇ ਗੱਲਬਾਤ ਕਰਨ ਤੋਂ ਪਹਿਲਾਂ ਹੀ ਇੱਕ ਬਹੁਤ ਵੱਡਾ ਜਿਹੜਾ ਐਕਸ਼ਨ ਹੈ ਉਹ ਹੋ ਗਿਆ ਹੈ। ਯੂ ਐਸ ਏ ਤੋਂ ਡਿਪੋਰਟ ਹੋਏ ਦੋ ਸੌ ਪੰਜ ਭਾਰਤੀ ਜਿਹੜੇ ਨੇ ਅੱਜ ਅੰਮ੍ਰਿਤਸਰ ਦੇ ਏਅਰਪੋਰਟ ਤੇ ਪਹੁੰਚ ਰਹੇ ਨੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਦੋਸਤੋ ਕਿ ਜਦੋਂ ਪਿਛਲੇ ਦਿਨੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਕੁਝ ਇੱਕ ਭਾਰਤੀ ਕਮਰੇ 'ਚ ਬੈਠੇ ਹੋਏ ਨੇ ਔਰ ਅਮਰੀਕਾ ਦੀ ਜਿਹੜੀ ਮਤਲਬ ਕਹਿ ਸਕਦੇ ਹਾਂ ਕਿ ਫੋਰਸ ਹੈ ਉਹ ਇਨਵੈਸਟੀਗੇਸ਼ਨ ਆਈ ਕਰਨ ਔਰ ਕਿਸੇ ਕੋਲ ਵੀ ਪਾਸਪੋਰਟ ਜਿਹੜਾ ਹੈ ਉਹ ਨਹੀਂ ਨਿਕਲਿਆ। ਜਦੋਂ ਆਪਾਂ ਗਲਤ ਤਰੀਕੇ ਦੇ ਨਾਲ ਐਂਟਰ ਕਰਦੇ ਆ ਤਾਂ ਪਾਸਪੋਰਟ ਤਾਂ ਪਤਾ ਹੀ ਨਹੀਂ ਲੱਗਦਾ ਕਿੱਥੇ ਜਾਂਦਾ ਕਿੱਥੇ ਨਹੀਂ, ਔਰ ਉਮਰ ਭਰ ਦਾ ਜਿਹੜਾ ਡਰ ਹੈ। ਹੁਣ ਆਪ ਤੁਸੀਂ ਸੋਚੋ ਕਿ ਚਾਲੀ ਤੋਂ ਪੰਜਾਹ ਲੱਖ ਰੁਪਈਆ ਜਿਹੜਾ ਲਾ ਕੇ ਡੌਂਕੀ ਰਾਹੀਂ ਆਪਾਂ ਅਮਰੀਕਾ ਦੇ ਵਿੱਚ ਦਾਖਲ ਹੋਏ ਆ, ਭਾਈ ਜਿਨ੍ਹਾਂ ਦਾ ਤਾਂ ਇਹ ਪੈਸਾ ਜਿਨ੍ਹਾਂ ਨੇ ਕਮਾ ਲਿਆ ਉਹਨਾਂ ਨੂੰ ਤਾਂ ਦੁੱਖ ਨਹੀਂ ਹੈ। ਬਹੁਤ ਸਾਰੇ ਅਜਿਹੇ ਵੀ ਹੋਣਗੇ ਜਿਹੜੇ ਨਵੇਂ-ਨਵੇਂ ਮੈਕਸੀਕੋ ਦੀ ਦੀਵਾਰ ਪਾਰ ਕਰਕੇ ਡੌਂਕੀ ਲਗਾ ਕੇ ਐਂਟਰ ਕੀਤੇ ਹੋਣਗੇ, ਉਹ ਸਾਰੀ ਉਮਰ ਇਸ ਕਰਜ਼ੇ ਤੋਂ ਉੱਠ ਨਹੀਂ ਸਕਦੇ। ਉਹਨਾਂ ਦਾ ਕੀ ਬਣੇਗਾ, ਉਹਨਾਂ ਦੇ ਬੱਚਿਆਂ ਦਾ ਕੀ ਬਣੇਗਾ? ਔਰ ਬਹੁਤ ਸਾਰੀਆਂ ਜ਼ਮੀਨਾਂ ਜਿੰਨੀਆਂ ਵੀ ਹੁੰਦੀਆਂ ਨੇ ਗਹਿਣੇ ਰੱਖ ਕੇ ਉਹਨਾਂ ਨੂੰ ਉਹਨਾਂ ਦੇ ਉੱਪਰ ਕਰਜ਼ਾ ਲੈ ਕੇ ਉਹ ਕਿਸੇ ਨਾ ਕਿਸੇ ਤਰ੍ਹਾਂ ਆਪਣੇ ਬੱਚਿਆਂ ਦੀ ਜ਼ਿੰਦਗੀ ਬਣਾਉਣ ਵਾਸਤੇ ਬਹੁਤ ਤਰ੍ਹਾਂ ਦੇ ਕਸ਼ਟ ਸਹਾਰਦੇ ਹੋਏ ਪਨਾਮਾ ਦੇ ਸੰਘਣੇ ਘਣੇ ਡਰਾਵਣੇ ਜੰਗਲਾਂ ਦੇ ਵਿੱਚੋਂ ਹੁੰਦੇ ਹੋਏ ਜਿਹੜੇ ਲੋਕ ਨੇ ਉਹ ਪਹੁੰਚਦੇ ਨੇ ਔਰ ਕਈ ਲੋਕ ਤਾਂ ਧੁਰ ਪਹੁੰਚ ਹੀ ਨਹੀਂ ਪਾਉਂਦੇ, ਰਸਤੇ ਦੇ ਵਿੱਚ ਹੀ ਦਮ ਤੋੜ ਦਿੰਦੇ ਨੇ। ਔਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਦੇਖੋ ਛੋਟੇ ਛੋਟੇ ਬੱਚੇ ਹੁੰਦੇ ਐ ਜਿਨ੍ਹਾਂ ਨੂੰ ਦੇਖ ਕੇ ਸਾਡਾ ਦਿਲ ਦਹਿਲ ਜਾਂਦਾ ਹੈ, ਉਹਨਾਂ ਨੂੰ ਕੰਡੇਦਾਰ ਝਾੜੀਆਂ ਦੇ ਵਿੱਚ ਦੀ ਕਿਸ ਤਰ੍ਹਾਂ ਇੱਕ ਦੂਜੇ ਦੇ ਮਤਲਬ ਕੋਲ ਕੀਤਾ ਜਾਂਦਾ ਹੈ ਔਰ ਬੱਚੇ ਰੋਂਦੇ ਵੀ ਨੇ ਬਹੁਤ। ਇਹ ਮਤਲਬ ਇਹ ਕੋਈ ਉਹ ਠੀਕ ਚੀਜ਼ ਨਹੀਂ ਹੈ। ਤੁਸੀਂ ਜੇ ਵਧੀਆ ਭਵਿੱਖ ਬਣਾਉਣਾ ਤੇ ਠੀਕ ਕਿਉਂ ਨਹੀਂ ਰਸਤਾ ਇਖਤਿਆਰ ਕਰਦੇ, ਸਹੀ ਰਸਤਾ ਇਖਤਿਆਰ ਕਰੋ। ਠੀਕ ਹੈ, ਜੇ ਤੁਹਾਡੇ ਮੁਕੱਦਰ ਵਿੱਚ ਲਿਖਿਆ ਹੋਇਆ ਤਾਂ ਤੁਸੀਂ ਪਹੁੰਚੋਗੇ, ਨਹੀਂ ਤਾਂ ਗਲਤ ਰਸਤੇ ਰਾਹੀਂ ਮੌਤ ਹੀ ਮੌਤ ਨਜ਼ਰ ਆਉਂਦੀ ਹੈ ਔਰ ਬਰਬਾਦੀ ਹੀ ਬਰਬਾਦੀ ਨਜ਼ਰ ਆਉਂਦੀ ਹੈ, ਇਸ ਤੋਂ ਸਿਵਾ ਕੁਝ ਨਹੀਂ। ਸੋ ਵੱਡੀ ਖਬਰ ਹੈ ਦੋਸਤੋ ਕਿ ਦੋ ਸੌ ਪੰਜ ਭਾਰਤੀ ਪਹੁੰਚ ਰਹੇ ਨੇ ਅੰਮ੍ਰਿਤਸਰ ਦੇ ਵਿੱਚ ਔਰ ਵੱਡੀ ਗੱਲ ਇਹ ਹੈ ਕਿ ਲੋਕਾਂ ਦਾ ਭਾਰੀ ਇਕੱਠ ਹੈ ਔਰ ਉਹਨਾਂ ਨੂੰ ਲੈਣ ਵਾਸਤੇ, ਔਰ ਖਾਸ ਕਰਕੇ ਮਿਲਟਰੀ ਦਾ ਸੀ ਸਤਾਰਾਂ ਜਹਾਜ਼ ਹੈ ਜਿਸ ਦੇ ਰਾਹੀਂ ਉਹ ਸਾਰਾ ਆ ਰਿਹਾ। ਦੱਸਿਆ ਜਾ ਰਿਹਾ ਕਿ ਕਾਫੀ ਕਾਸਟਲੀ ਜਹਾਜ਼ ਹੈ ਜਿਸ ਦੇ ਰਾਹੀਂ ਉਹਨਾਂ ਨੂੰ ਭਾਰਤ ਪਹੁੰਚਾਇਆ ਜਾ ਰਿਹਾ ਹੈ। ਸੋ ਦੋਸਤੋ ਇਸ ਤੇ ਹੋਰ ਵੀ ਜਿਸ ਤਰ੍ਹਾਂ ਦੀ ਖਬਰ ਆਏਗੀ ਅਸੀਂ ਆਪ ਸਭ ਦੇ ਰੂਬਰੂ ਕਰਦੇ ਰਹਾਂਗੇ। POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ।